ਇਹ ਸਾਰੇ ਜਿੰਨੀਆਂ ਵੀ ਐਫ ਆਈ ਆਰਾਂ ਤੁਸੀਂ ਕਾਪੀਆਂ ਲਈ ਫਿਰਦੇ ਹੋ ਥਾਂ ਤੇ ਦੇ ਦਿਓ, ਇਹ ਦੇ ਦਿਓ, ਇਹ ਦੇਖਦੇ ਆ ਕੀ ਕਰਦੇ ਆ। ਅਗਲੀ ਗੱਲ ਮੇਰਾ ਵੀ ਧਿਆਨ ਨਾਲ ਸੁਣ ਲਿਓ। ਠੀਕ ਆ, ਅੱਜ ਆਪਾਂ ਇੱਥੇ ਬਹੁ ਗਿਣਤੀ ਕਹਿੰਦੀ ਆਪਾਂ ਮਾਰਚ ਕਰਨਾ, ਆਪਾਂ ਮਾਰਚ ਵੀ ਕਰ ਦਿਆਂਗੇ, ਜੋ ਮਰਜ਼ੀ ਹੋ ਜਾਏ ਮਾਰਚ ਵੀ ਹੋ ਜਾਊਗਾ, ਐਡੀ ਗੱਲ ਨਹੀਂ ਹੈਗੀ। ਵੱਧ ਤੋਂ ਵੱਧ ਇਹੀ ਆਪਣੇ ਡਾਂਗਾ ਮਾਰ ਦੇਣਗੇ, ਮਾਰਚ ਵੀ ਕਰ ਦਿਆਂਗੇ। ਪਰ ਗੱਲ ਮੈਂ ਇਹ ਕਹਿਣਾ, ਜੇ ਇਹਦਾ ਪੱਕਾ ਹੱਲ ਚਾਹੁੰਦੇ ਹੋ, ਕੋਈ ਕਾਨੂੰਨ ਚਾਹੁੰਦੇ ਆ, ਜੇ ਜਮਾ ਇਹਨੂੰ ਜੜ ਨੂੰ ਪੱਟਣਾ ਚਾਹੁੰਦੇ ਆ, ਇਹ ਮਾਫੀਆ ਨੂੰ ਖਤਮ ਕਰਨਾ ਚਾਹੁੰਦੇ ਆ, ਇਹ ਫਿਰ ਗੱਡੀਆਂ ਤੇ ਆ ਕੇ ਨਹੀਂ ਬਾਈ, ਟਰਾਲੀਆਂ ਲਿਆਓ, ਵਿੱਚੇ ਲਿਆਓ ਰਾਸ਼ਨ ਤੇ ਵਿੱਚੇ ਰੱਖੋ ਮੰਜੇ, ਫਿਰ ਜਿੱਥੇ ਮੋਰਚਾ ਕੱਢਣਾ ਪਿਆ ਉੱਥੇ ਕੱਢੋ। ਐ ਨਹੀਂ ਫਿਰ। ਇਹ ਇਹ ਸੁਣ ਲਓ, ਆਹ ਪ੍ਰਸ਼ਾਸਨ ਖੜਾ, ਮੀਡੀਆ ਰਾਹੀਂ ਸਰਕਾਰ ਤੱਕ ਵੀ ਗੱਲ ਜਾਣੀ ਹੈ। ਜਿਹੜਾ ਵੀ ਤੁਹਾਨੂੰ ਟਾਈਮ ਮੰਨ ਲਓ ਦਸ ਜਾਂ ਪੰਦਰਾਂ ਜਾਂ ਵੀਹ ਦਿਨ ਦਾ ਆਪਾਂ ਟਾਈਮ ਦਿੰਨੇ ਆ, ਉਸ ਤੋਂ ਬਾਅਦ ਇੱਕ ਵੀਡੀਓ ਪਾ ਕੇ ਜਾਂ ਸੁਨੇਹਾ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਦਿੱਤਾ ਜਾਊਗਾ। ਜਿੱਥੇ ਹੀ ਫਿਰ ਇਕੱਠੇ ਹੋਣਾ, ਫਿਰ ਪ੍ਰਸ਼ਾਸਨ ਕੋਲ ਤਾਂ ਆਉਣਾ ਨਹੀਂ, ਉਹ ਤਾਂ ਆਪਾਂ ਆ ਗਏ, ਉਹਦਾ ਆਪਾਂ ਡੀਸੀ ਕੋਲ ਵੀ ਜਾ ਆਉਂਦੇ ਆ, ਉੱਥੇ ਮੰਗ ਪੱਤਰ ਦੇ ਆਉਂਦੇ ਆ। ਫਿਰ ਅਗਲਾ ਮੋਰਚਾ ਕਿਸੇ ਸੜਕ ਤੇ ਹੋਊਗਾ, ਕਿਸੇ ਚੌਂਕ 'ਚ ਹੋਊਗਾ, ਕਿਸੇ ਦੇ ਘਰ ਦੇ ਅੱਗੇ ਹੋਊਗਾ, ਕਿਸੇ ਦਫ਼ਤਰ ਦੇ ਅੱਗੇ ਹੋਊਗਾ। ਇਹਦੇ ਲਈ ਤਿਆਰ ਰਹੋ। ਪਰ ਇੱਥੇ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਹੁਣ ਵੀ ਕਹਿਣਾ, ਜਿਹਦੇ ਪੈਸੇ ਨਿਕਲ ਗਏ ਉਹ ਪਤਲੀ ਗਲੀ ਹੋ ਜਾਂਦਾ ਵੀ ਆਪਾਂ ਤਾਂ ਕੈਨੇਡਾ ਜਾਣਾ, ਫਾਈਲ ਲੱਗੀ ਪਈ ਆ, ਮੈਂ ਕੀ ਲੈਣਾ। ਇਹ ਸਾਡੇ ਨਾਲ ਹੁੰਦਾ ਬਾਈ, ਮੁੜ ਕੇ ਨਹੀਂ ਬੰਦੇ ਖੜਦੇ। ਆਹੀ ਦੁਖਾਂਤ ਹੈ। ਜਿੰਨੀਆਂ ਇੱਥੇ ਜਥੇਬੰਦੀਆਂ ਸੰਘਰਸ਼ ਲੜ ਰਹੀਆਂ, ਟੀਚਰਾਂ ਦੀਆਂ, ਦੂਜੀਆਂ ਤੀਜੀਆਂ, ਜਿਹੜੇ ਇੱਕ ਵਾਰੀ ਸਰਕਾਰ ਨੇ ਪਲੋਸ ਲਏ ਵੀ ਕੋਈ ਗੱਲ ਨਹੀਂ, ਤੁਸੀਂ ਸੌ ਜਾਣਾ, ਵਿੱਚੋਂ ਦਸ ਨੂੰ ਨੌਕਰੀ ਦਿੰਦੇ ਆ, ਉਹ ਦਸ ਘਰ ਨੂੰ ਲੰਘ ਜਾਂਦੇ ਆ, ਬਾਕੀ ਨੱਬੇ ਨੂੰ ਖੜੇ ਛੱਡ ਜਾਂਦੇ ਆ। ਆਹੀ ਸਾਡਾ ਦੁਖਾਂਤ ਹੈ, ਇਸੇ ਕਰਕੇ ਆਪਾਂ ਕਾਮਯਾਬ ਨਹੀਂ ਹੁੰਦੇ। ਸੋ ਭਾਨਾ ਦਾ ਜਾਂ ਭਾਨਾ ਨਾ ਦਾ ਭਾਨੇ ਨੇ ਬਾਹਰ ਜਾਣਾ, ਨਾ ਭਾਨੇ ਦਾ ਕੋਈ ਪਰਿਵਾਰ ਦੇ ਮੈਂਬਰ ਦੇ ਫਸ- ਪੈਸੇ ਫਸੇ ਆ, ਨਾ ਉਹ ਰਿਸ਼ਤੇਦਾਰ ਦੇ ਫਸੇ ਆ, ਤੁਹਾਡੀ ਖਾਤਰ ਲੜਾਈ ਲੜ ਰਿਹਾ ਨਾ। ਤੇ ਫਿਰ ਆਪਾਂ ਕਹਿੰਦੇ ਇਹ ਬੰਦਾ ਖੜ ਸਕਦਾ, ਲੜ ਸਕਦਾ ਹੀ ਖੜ ਸਕਦਾ ਤੁਹਾਡੇ ਨਾਲ, ਤਾਂ ਤੁਸੀਂ ਯਾਰ ਆਮ ਲੋਕ ਆਪਾਂ ਇਹ ਪਿੱਛੇ ਕਿਉਂ ਹਟ ਜਾਂਦੇ ਆ? ਸੋ ਅਗਲੀ ਜਿਹੜੀ ਤਿਆਰੀ ਇਹ ਰੱਖਿਓ, ਅੱਜ ਆ ਮੀਡੀਆ ਰਾਹੀਂ D C Mohali, S S P Mohali, D G P Punjab, Punjab ਦਾ ਮੁੱਖ ਮੰਤਰੀ ਸੁਣ ਲੈ, ਪੰਜਾਬ ਦਾ ਗ੍ਰਹਿ ਵਿਭਾਗ ਵੀ ਉਹਦੇ ਕੋਲ ਹੀ ਆ, ਉਹ ਵੀ ਸੁਣ ਲੈਣ ਵੀ ਆਉਣ ਵਾਲਾ ਭਾਈ ਜਿਹੜਾ ਸਮਾਂ ਅਸੀਂ ਕਿਸੇ ਡੀਸੀ ਜਾਂ ਐਸਐਸਪੀ ਕੋਲ ਨਹੀਂ ਜਾਣਾ, ਅਸੀਂ ਸੜਕ ਤੇ ਆਵਾਂਗੇ। ਅੱਜ ਅਸੀਂ ਆਪਦੇ ਤੌਰ ਤੋਂ ਜੋ ਅਸੀਂ ਅੱਜ ਜਿੰਨੀਆਂ ਐਫ ਆਈ ਆਰਾਂ ਲਈ ਫਿਰਦੇ ਆ ਨੌਜਵਾਨ ਹੱਥਾਂ ਦੇ ਵਿੱਚ, ਆ ਬੀਬੀ ਕੋਲ ਐਫ ਆਈ ਆਰ ਹੈ, ਇਹਨਾਂ ਦੇ ਕਾਰਵਾਈ ਕਿੰਨੀਆਂ ਐਫ ਆਈ ਆਰ ਦਿਖਾਓ ਬੜਾ ਮੀਡੀਆ ਵਾਲੇ ਆ ਸਾਰੀਆਂ ਇਹ ਮੁਕੱਦਮੇ ਦਰਜ ਹੋਏ ਵੇ ਤੇ ਕਾਰਵਾਈ ਨਹੀਂ ਹੋਈ।
ਟਾਈਮ ਪੁੱਛੋ ਜੀ, ਕਿੰਨੇ ਦਿਨ ਤੱਕ ਕਰੋਗੇ ਜੀ ਕਾਰਵਾਈ? ਪੁੱਛੋ
ਹੈਰਾਨੀਜਨਕ ਗੱਲ ਹੈ, ਬੰਦੇ ਫੜੇ ਨਹੀਂ ਗਏ ਹਲੇ, ਉਹ ਠੱਗ ਏਜੰਟ ਫੜੇ ਨਹੀਂ ਗਏ, ਪਰਚੇ ਦਰਜ ਹੋਏ ਵੇ ਆ।
ਫੜੇ ਨਹੀਂ
ਤਾਂ ਇੱਕ ਮਿੰਟ ਬਾਈ, ਇੱਥੇ ਇੱਕ ਮਿੰਟ ਬਾਈ ਸੁਣ ਲੈ, ਮੈਂ ਪੁੱਛਦਾ ਬਾਈ, ਗੱਲ ਤਾਂ ਸੁਣ ਲਓ ਯਾਰ।
ਭਾਈ ਲੱਖੇ ਵੀਰ, ਟਾਈਮ ਪੁੱਛ ਰਹੇ ਵੀ ਕਿੰਨਾ ਦੋਗੇ ਟਾਈਮ ਪੁੱਛੋ ਟਾਈਮ।
ਇੱਥੇ ਨਾ ਆ ਪਰਨੀਤ ਕੌਰ ਦੇ ਜੋ ਕੈਪਟਨ ਸਰਕਾਰ ਸੀਗੀ, ਪਤਾ ਨਹੀਂ ਕਿਸੇ ਨੇ ਪੈਸੇ ਕਢਾ ਲਏ ਸੀ, ਪਤਾ ਨਹੀਂ ਕਿਹੜੀ ਸਟੇਟ ਦੇ ਬੰਦੇ ਨੇ, ਝਾਰਖੰਡ 'ਚ। ਤਾਂ ਮੈਂ ਦੂਜੇ ਤੀਜੇ ਦਿਨ ਪਤਾ ਨਹੀਂ ਬਾਰਾਂ ਪਤਾ ਨਹੀਂ ਚੌਵੀ ਘੰਟੇ ਬੰਦੇ ਜਾ ਦੱਬੇ ਸੀ।
ਸੋ ਇੱਥੇ ਆ ਲੋਕਾਂ ਕੋਲ ਹੱਥਾਂ 'ਚ ਐਫ ਆਈ ਆਰ ਆ ਮੈਡਮ, ਆ ਡੀਐਸਪੀ ਸੁਣਦੇ ਨੇ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ ਦੱਸੋ? ਘੱਟੋ ਘੱਟ ਇਹਦਾ ਕਾਰਵਾਈ ਕਰ ਦਿਓ, ਬਾਕੀ ਦਾ ਇਹ ਠੱਗ ਬਾਅਦ ਚ ਫੜੋਗੇ। ਸੋ ਹੁਣ ਬਾਈ ਧਿਆਨ ਦਿਓ, ਆ ਟਾਈਮ ਟਾਈਮ ਦੀ ਗੱਲ ਕਰਦੇ ਆ।
ਬਾਈ ਜੀ, ਮੈਂ ਦੋ ਹਜ਼ਾਰ ਚੌਵੀ ਦੀ ਐਫ ਆਰ ਆਈ ਕਰਾਈ ਹੋਈ ਹੈ ਜੀ, ਦੋ ਹਜ਼ਾਰ ਚੌਵੀ ਦੀ ਕਰਾਈ ਹੋਈ ਹੈ ਜੀ।
ਇੱਕ ਬੰਦਾ ਬੋਲੋ, ਸੁਣਦੀ ਨਹੀਂ ਗੱਲ।
ਬਾਈ ਜੀ, ਮੈਂ ਦੋ ਹਜ਼ਾਰ ਚੌਵੀ ਦੀ
ਐਫ ਆਈ ਆਰ ਦਰਜ ਨਹੀਂ
ਇੱਕ ਬੰਦਾ
ਕਰਾਈ ਹੋਈ ਹੈ ਜੀ।
ਕਰਦੇ ਜੀ, ਐਫ ਆਈ ਆਰ ਦਰਜ ਨਹੀਂ ਕਰਦੇ ਜੀ ਕੋਈ ਵੀ ਸਾਡੀ ਉਹਦੇ ਖਿਲਾਫ ਰੁਦਰਾਕਸ਼ ਦੇ ਖਿਲਾਫ।
ਬੋਲੋ ਬਾਈ। ਆ ਨਾ ਕਰਨਗੇ ਉਹਦੇ ਵੀ ਖੜੇ ਆ। ਦੇਖੋ ਇਹ
ਬਾਈ ਜੀ, ਬਾਈ ਜੀ, ਦੋ ਹਜ਼ਾਰ ਚੌਵੀ ਦੀ ਕਰਾਈ ਹੋਈ ਹੈ।
ਉਹ ਭਾਈ ਤੂੰ ਸਾਰੇ ਹੀ ਉਹੀ ਆ, ਮੈਂ ਤੁਹਾਡੇ ਕੱਲੇ ਕੱਲੇ ਦੀ ਗੱਲ ਆਪਾਂ ਸੁਣ ਲਈ ਆ, ਨਾ ਸੁਣੀ ਜਾਣੀ ਆ। ਸੋ ਮੇਰੀ ਗੱਲ ਧਿਆਨ ਨਾਲ ਸੁਣ ਲਓ, ਅਗਲੇ ਦਿਨਾਂ ਦੇ ਵਿੱਚ ਕਿੰਨੇ ਦਿਨਾਂ ਦਾ ਟਾਈਮ ਮੈਡਮ ਤੁਸੀਂ ਮੰਗਦੇ ਹੋ, ਕਿੰਨੇ ਦਿਨਾਂ ਤੱਕ ਇਹ ਹੱਲ ਹੋ ਜਾਣੇ ਮਸਲੇ, ਜਿੰਨੀਆਂ ਐਫ ਆਈ ਆਰ ਹੋਈ ਆ, ਜਾਂ ਤੁਸੀਂ ਆਪਦੇ ਤਰਫੋਂ ਦੱਸ ਦਿਓ।
ਖੜ ਜਾਓ ਯਾਰ, ਐ ਥੋੜ੍ਹਾ ਹੁੰਦਾ ਯਾਰ।
ਜਿਹੜੇ ਤੁਸੀਂ ਮੁੱਦੇ ਕਹੇ ਨੇ ਨਾ, ਤਿੰਨ ਚਾਰ ਤਰੀਕੇ ਦੇ ਮੁੱਦੇ ਤੁਸੀਂ ਕਹੇ ਨੇ।
ਮਾੜਾ ਕੋਈ ਗੱਲ ਦਾ ਤਰਕ ਦੇ ਆਧਾਰ ਤੇ ਕੋਈ ਜਵਾਬ ਤਾਂ ਮਿਲੇ ਨਾ।
ਇੱਕ ਤੁਸੀਂ ਉਹ ਕਿਹਾ ਕਿ ਜਿਹੜੇ ਫਰਾਡ ਏਜੰਟ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ ਜੀ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ।
ਆ ਕੱਲ ਕੱਲੀ ਕੱਲੀ ਗੱਲ ਕੈਮਰੇ 'ਚ ਕੈਦ ਹੋਈ ਜਾਂਦੀ ਹੈ।
ਜਿਹੜੀ ਐਫ ਆਈ ਆਰਸ ਨੇ ਉਹਨਾਂ ਦਾ ਮੇਰੇ ਕਾਊਂਟਰਪਾਰਟਸ ਪੁਲਿਸ ਤੋਂ ਖੜੇ ਨੇ, ਉਹ ਉਹਦੇ ਬਾਰੇ ਕਲੈਰੀਫਿਕੇਸ਼ਨ ਦੇ ਦੇਣਗੇ ਜੀ। ਤੀਸਰੀ ਚੀਜ਼ ਤੁਸੀਂ ਕਹੀ ਹੈ ਕਾਨੂੰਨ ਦੇ ਵਿੱਚ ਸੋਧ ਦੀ, ਉਹ ਅਸੀਂ ਸਰਕਾਰ ਨੂੰ ਭੇਜ ਦਾਂਗੇ, ਉਹ ਸਰਕਾਰ ਵੱਲੋਂ ਜਦੋਂ ਜਵਾਬ ਆਊਗਾ। ਜਿਹੜਾ ਸਾਡੇ ਲੈਵਲ ਤੇ ਲੋਕਲ ਮੁੱਦੇ ਹੈਗੇ ਨੇ, ਉਹ ਅਸੀਂ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਕਿ ਜਲਦੀ ਤੋਂ ਜਲਦੀ। ਐਗਜ਼ੈਕਟਲੀ ਹੁਣ ਹਰੇਕ ਮੁੱਦਾ ਅਲੱਗ-ਅਲੱਗ ਤਰੀਕੇ ਦਾ ਹੈਗਾ, ਉਹਦੇ ਹਿਸਾਬ ਨਾਲ ਕਿੰਨਾ ਟਾਈਮ ਲੱਗਦਾ ਹੈ ਇਹ ਕਮਿਟ ਕਰਨਾ ਔਖਾ ਹੈ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਮਹੀਨੇ ਦੇ ਵਿੱਚ ਜਿੰਨੇ ਵੱਧ ਤੋਂ ਵੱਧ ਮੁੱਦੇ ਸੁਲਝ ਜਾਣ, ਸੁਲਝਾਵਾਂਗੇ ਜੀ।
ਚਲੋ ਇੱਕ ਤਾਂ ਮੈਡਮ ਮੈਂ ਮੰਨ ਗਿਆ ਵੀ ਤੁਸੀਂ ਭਰੋਸਾ ਦਿੱਤਾ ਵੀ ਅਸੀਂ ਜਿਹੜਾ ਆਹ ਕਾਰਵਾਈਆਂ ਐਫ ਆਈ ਆਰ ਜਿਹੜੀਆਂ ਹੋਈਆਂ।